ਸਾਥੀਓ ਅਸੀਂ ਪਹੁੰਚਿਆ ਰਾਮਨਗਰ ਕਨੌਲੀ ਵਿਖੇ ਜਿੱਥੇ ਪ੍ਰਵਾਸੀ ਭਾਈਚਾਰੇ ਵੱਲੋਂ ਇੱਕ ਜਿਹੜਾ ਸਰਦਾਰ ਹੈ ਉਸ ਦੀ ਤੁਸੀਂ ਵੀਡੀਓ ਵੀ ਦੇਖ ਰਹੇ ਹੋਣੇ ਆ ਕਿ ਉਸ ਦੀ ਦਸਤਾਰ ਲਾ ਦਿੱਤੀ ਮਸਲਾ ਇਹ ਕਿ ਉਹਨਾਂ ਅਸ਼ੀਲ ਗਾਣੇ ਜਿਹੜੇ ਆ ਲਾਉਣ ਤੋਂ ਰੋਕਿਆ ਕਿਉਂਕਿ ਧੀਆਂ ਪੈਣਾ ਬੱਚੇ ਜਿਹੜੇ ਆ ਉਹ ਇੱਥੇ ਸਨ ਪਰ ਉਸ ਨੂੰ ਬੜੀ ਦਹਿਰਾਨੀ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਸਾਡੀ ਆਣ ਬਾਣ ਸ਼ਾਨ ਦਸਤਾਰ ਜਿਹੜੀ ਹੈ ਉਹ ਉਤਾਰ ਦਿੱਤੀ ਗਈ ਤੇ ਉਸ ਦੇ ਕੇਸ ਜਿਹੜੇ ਆ ਉਸ ਨੂੰ ਜਿਹੜਾ ਆ ਬੇਅਦਬੀ ਕੀਤੀ ਗਈ ਉਸ ਨੂੰ ਬਹੁਤ ਜ਼ਿਆਦਾ ਲਟਾਰਿਆ ਗਿਆ ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਸਮੁੱਚੇ ਪੰਜਾਬ ਦੇ ਉਹ ਜਿੰਦਾ ਦੇ ਲੋਕਾਂ ਨੂੰ ਅਪੀਲ ਕਰਦਾ ਕਿ 25 ਤਰੀਕ ਵਾਲੇ ਨੇ ਉਸੀ ਸਾਰੇ ਜਾਣੇ ਇਸ ਜਗ੍ਹਾ ਰਾਮਨਗਰ ਕਰਨੌਲੀ ਵਿਖੇ ਕਤਰ ਹੋ ਕੇ ਮਜੀਠਾ ਰੋਡ ਬਾਈਪਾਸ ਅੰਮ੍ਰਿਤਸਰ ਵਿਖੇ ਕਤਰ ਹੋ ਕੇ ਇਸ ਪਰਿਵਾਰ ਨੂੰ ਇਨਸਾਫ ਦੇਣ ਲਈ ਹੁਕਮ ਆਈਏ ਅਤੇ ਏਕਾ ਕਰੀਏ ਜਿਹੜਾ ਆਪਾਂ ਵੱਖ-ਵੱਖ ਢੇਰੀਆਂ ਦੇ ਵਿੱਚ ਵੰਡੇ ਹੋਏ ਲੋਕ ਤਾਂ ਕਰਕੇ ਇਹੋ ਜਿਹੇ ਲੋਕ ਜਿਹੜੇ ਆ ਉਹ ਸਾਡੇ ਪਰਿਵਾਰਾਂ ਦੇ ਉੱਤੇ ਉਹਨਾਂ ਦੀ ਦਸਤਾਰਾ ਲਾਉਣ ਲੱਗੇ ਉਹਨਾਂ ਨੂੰ ਕੁੱਟਮਾਰ ਕਰਨ ਲੱਗੇ ਬਿਲਕੁਲ ਝੱਕਦੇ ਨਹੀਂ ਡਰਦੇ ਨਹੀਂ ਬੇ ਖੋਫ ਹੋ ਜਾਂਦੇ ਆ ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਸਮੁੱਚੀਆਂ ਧਾਰਮਿਕ ਸਮਾਜਿਕ ਰਾਜਨੀਤਿਕ ਜਥੇਬੰਦੀਆਂ ਨੂੰ اپੀਲ ਕਰਦਾ ਕਿ 25 ਤਰੀਕ ਵਾਲੇ ਦਿਨ ਤੁਸੀਂ ਰਾਈਟ 11 ਵਜੇ ਤੱਕ ਮਜੀਠਾ ਰੋਡ ਬਾਈਪਾਸ ਰਾਮਨਗਰ ਕਰਨੋਲੀ ਇਹਸਾ ਜਗਾ ਦੇ ਉੱਤੇ ਪਹੁੰਚ ਕੇ ਇਸ ਪਰਿਵਾਰ ਦਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਜਿੱਥੇ ਇੰਨੀ ਘਟਨਾ ਹੋਊਗੀ ਉਹਨਾਂ ਲੋਕਾਂ ਨੂੰ ਇੱਥੋਂ ਸਬਕ ਮਿਲੇਗਾ ਕਿ ਜੇਕਰ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਤੇ ਪੂਰਾ ਪੰਜਾਬ ਉਸ ਪਰਿਵਾਰ ਦੇ ਨਾਲ ਖੜਾ ਹੋਇਆ ਸੋ ਇਸ ਕਰਕੇ ਮੇਰੀ ਅਪੀਲ ਹੈ ਕਿ ਆਪ ਸਾਰੇ ਜਾਣੇ ਮੇਰੀ ਇਹ ਸਵਾਜ਼ ਨੂੰ ਸੁਣਦੇ ਹੋਏ ਗੁਰੂ ਗਿਆਨਾ ਵਾਲਮੀਕੀ ਧਰਮ ਸਮਾਜ ਜਥੇਬੰਦੀ ਦੇ ਮਾਧਿਅਮ ਤੋਂ ਦਾਸ ਨਛੱਤਰਨਾਥ ਸ਼ੇਰਗਰ ਆਪ ਸਾਰੀ ਸਾਧ ਸੰਗਤ ਨੂੰ ਅਪੀਲ ਹੈ ਕਿ ਜਿਹੜਾ ਆਪ ਸਾਰਿਆਂ ਨੇ ਇਸ ਜਗ੍ਹਾ ਪਹੁੰਚ ਕੇ ਇਸ ਪਰਵਾਰ ਦਾ ਸਾਥ ਦੇਣਾ ਜੋ ਬੋਲੇ ਸੋਨ ਰਹਾ ਤੁਹਾਨੂੰ ਮਾਰਾ ਮਹਾਰਾਜ ਟਾਈਮ ਦੇਣੇ ਟਾਈਮ